ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰੀ ਜੀ ਪੰਜਾਬੀ ਕਹਾਣੀ, ਜੋ ਕਿ ਚੀਤੇ ਤੇ ਜੰਗਲ ਦੀ ਕਹਾਣੀ ਹੈ। ਆਓ ਜੀ, ਸ਼ੁਰੂ ਕਰਦੇ ਹਾਂ ਇਸ ਕਹਾਣੀ ਨੂੰ। ਇੱਕ ਜੰਗਲ ਵਿੱਚ ਜੋ ਪਹਾੜੀਆਂ ਨਾਲ ਘਿਰਿਆ ਹੋਇਆ ਸੀ, ਬਹੁਤ ਸੋਹਣੇ ਲੰਮੇ ਲੰਬੇ ਦਰਖਤ, ਪੌਦੇ ਅਤੇ ਬਹੁਤ ਠੰਡੀਆਂ ਹਵਾਵਾਂ ਨਾਲ ਉਹ ਜੰਗਲ ਹਮੇਸ਼ਾ ਭਰਿਆ ਰਹਿੰਦਾ ਸੀ। ਇਸ ਜੰਗਲ ਵਿੱਚ ਹਜ਼ਾਰਾਂ ਤਰ੍ਹਾਂ ਦੇ ਜਾਨਵਰ ਵਸਦੇ ਸਨ, ਜਿਵੇਂ ਹਿਰਨ, ਬਾਂਦਰ, ਖਰਗੋਸ਼, ਹਾਥੀ, ਭਾਲੂ ਅਤੇ ਕਈ ਹੋਰ ਪ੍ਰਜਾਤੀਆਂ ਦੇ ਜਾਨਵਰ ਵੀ ਆਪਣੀ ਆਪਣੀ ਜ਼ਿੰਦਗੀ ਵਿੱਚ ਉੱਥੇ ਮਸਤ ਰਹਿੰਦੇ ਸਨ। ਸਾਰੇ ਜਾਨਵਰ ਇੰਨੇ ਸੰਘਣੇ ਜੰਗਲ ਵਿੱਚ ਫਲ ਫੁੱਲ ਖਾ ਕੇ ਬਹੁਤ ਖੁਸ਼ ਸਨ। ਪਰ ਇਸ ਜੰਗਲ ਵਿੱਚ ਇੱਕ ਚੀਤਾ ਵੀ ਵਸਦਾ ਸੀ, ਜਿਸ ਦਾ ਨਾਮ ਸੇਰਾ ਸੀ। ਸੇਰਾ ਉਹ ਜਾਨਵਰ ਸੀ ਜਿਸ ਤੋਂ ਜੰਗਲ ਦੇ ਸਾਰੇ ਜਾਨਵਰ ਡਰਦੇ ਸਨ। ਉਹ ਆਪਣੀ ਤਿੱਖੀ ਆਵਾਜ਼, ਤੇਜ਼ ਦੌੜ ਅਤੇ ਸ਼ਿਕਾਰੀ ਹੁਨਰਾਂ ਕਰਕੇ ਜੰਗਲ ਦਾ ਰਾਜਾ ਬਣਿਆ ਹੋਇਆ ਸੀ। ਬਾਕੀ ਸਾਰੇ ਜਾਨਵਰ ਉਸ ਤੋਂ ਡਰਦੇ ਸਨ। ਸ਼ੇਰ ਦੀ ਮਾਂ ਚੀਤਾ ਰਾਣੀ ਬਹੁਤ ਹੀ ਸੋਹਣੀ ਤੇ ਬਹੁਤ ਹੀ ਤਾਕਤਵਰ ਮੰਨੀ ਜਾਂਦੀ ਸੀ। ਜਦ ਸ਼ੇਰਾ ਨੇ ਜਨਮ ਲਿਆ ਸੀ, ਉਹ ਹੋਰ ਚੀਤਿਆਂ ਤੋਂ ਵੱਖਰਾ ਦਿਖਾਈ ਦਿੰਦਾ ਸੀ। ਉਸ ਦੇ ਨਾਲ ਚਮਕਦਾਰ ਦਾਗ, ਚੋਟੀਦਾਰ ਦੰਦ ਤੇ ਬਹੁਤ ਹੀ ਉੱਚੀ ਆਵਾਜ਼ ਸੀ ਉਸਦੀ। ਉਸ ਦੀ ਮਾਂ ਨੇ ਬਚਪਨ ਤੋਂ ਹੀ ਉਸ ਨੂੰ ਸ਼ਿਕਾਰ ਕਰਨ ਵਾਲੇ ਸਾਰੇ ਗੁਣ ਸਿਖਾਉਣੇ ਸ਼ੁਰੂ ਕਰ ਦਿੱਤੇ। ਸ਼ੇਰਾ ਬਹੁਤ ਹੀ ਤਿੱਖੀ ਅਕਲ ਵਾਲਾ ਤੇ ਤੇਜ਼ ਜਾਨਵਰ ਬਣ ਗਿਆ। ਉਹ ਹਮੇਸ਼ਾ ਆਪਣੀ ਮਾਂ ਦੀ ਗੱਲ ਧਿਆਨ ਨਾਲ ਸੁਣਦਾ ਅਤੇ ਹਰ ਚੀਜ਼ ਨੂੰ ਪਿਆਰ ਨਾਲ ਸਿੱਖਦਾ ਸੀ। ਸ਼ੇਰਾ ਤੇ ਬਚਪਨ ਵਿੱਚ ਉਸ ਦੀ ਦੋਸਤੀ ਇੱਕ ਭਾਲੂ ਜਿਸ ਦਾ ਨਾਮ ਮੰਗੂ ਸੀ ਤੇ ਇੱਕ ਹਿਰਨ ਜਿਸ ਦਾ ਨਾਮ ਰਾਣਾ ਸੀ, ਉਹਨਾਂ ਨਾਲ ਹੋ ਗਈ। ਇਹ ਦੋਵੇਂ ਜਾਨਵਰ ਸ਼ੇਰਾ ਦੀ ਹਿੰਮਤ ਅਤੇ ਹੁਨਰ ਦੀ ਕਦਰ ਕਰਦੇ ਸੀ। ਸ਼ੇਰਾ ਵੀ ਆਪਣੇ ਜਾਨਵਰ ਆਪਣੇ ਦੋਸਤਾਂ ਨੂੰ ਬਹੁਤ ਪਿਆਰ ਕਰਦਾ ਸੀ। ਮੰਗੂ ਹਮੇਸ਼ਾ ਕਹਿੰਦਾ ਰਹਿੰਦਾ ਸੀ ਕਿ ਸ਼ੇਰਾ, ਤੂੰ ਇੱਕ ਦਿਨ ਜੰਗਲ ਦਾ ਰਾਜਾ ਬਣੇਗਾ, ਕਿਉਂਕਿ ਤੂੰ ਬਹੁਤ ਤਾਕਤਵਰ ਹੈ, ਤੂੰ ਬਹੁਤ ਗੁਣਾਂ ਵਾਲਾ ਹੈ। ਪਰ ਸ਼ੇਰਾ ਹੱਸ ਕੇ ਕਹਿ ਦਿੰਦਾ, ਰਾਜਾ ਬਣਨਾ ਆਸਾਨ ਨਹੀਂ ਹੁੰਦਾ ਮੰਗੂ, ਉਸ ਦੇ ਲਈ ਬਹੁਤ ਕੁਝ ਕਰਨਾ ਪੈਂਦਾ ਹੈ। ਜਦ ਸ਼ੇਰਾ ਦਸ ਸਾਲ ਦਾ ਹੋ ਗਿਆ ਤਾਂ ਉਸ ਦੀ ਮਾਂ ਨੇ ਕਿਹਾ ਕਿ ਪੁੱਤ, ਹੁਣ ਉਹ ਸਮਾਂ ਆ ਗਿਆ ਏ ਜਦ ਤੂੰ ਆਪਣਾ ਪਹਿਲਾ ਸ਼ਿਕਾਰ ਕਰੇ।
ਸ਼ੇਰਾ ਨੇ ਆਪਣੀ ਮਾਂ ਦੇ ਦਿੱਤੇ ਹੋਏ ਹੌਸਲੇ ਨਾਲ ਸ਼ਿਕਾਰ ਕਰਨ ਦੀ ਕੋਸ਼ਿਸ਼ ਕੀਤੀ। ਉਸ ਦੇ ਅੰਦਰ ਹੌਸਲਾ ਆ ਗਿਆ ਕਿ ਹੁਣ ਸੱਚਮੁੱਚ ਉਹ ਸਮਾਂ ਆ ਗਿਆ ਹੈ ਜਿਸ ਦੇ ਨਾਲ ਹੁਣ ਉਹ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਸਕਦਾ ਹੈ। ਹੁਣ ਉਹ ਇੰਨਾ ਤਾਕਤਵਰ ਹੋ ਚੁੱਕਿਆ ਹੈ ਕਿ ਉਹ ਆਪਣਾ ਸ਼ਿਕਾਰ ਖੁਦ ਕਰ ਸਕਦਾ ਹੈ। ਸ਼ੇਰਾ ਨੇ ਪਹਿਲੀ ਵਾਰ ਵਿੱਚ ਇੱਕ ਖਰਗੋਸ਼ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਖਰਗੋਸ਼ ਜੰਗਲ ਵਿੱਚ ਤੇਜ਼ੀ ਨਾਲ ਦੌੜ ਰਿਹਾ ਸੀ। ਸ਼ੇਰੇ ਨੇ ਧੀਮੀ ਚਾਲ ਨਾਲ ਉਸ ਦਾ ਪਿੱਛਾ ਕੀਤਾ ਤੇ ਉਸ ਦੇ ਪਿੱਛੇ ਦੌੜ ਲਗਾਈ। ਕਾਫੀ ਮਿਹਨਤ ਕਰਨ ਤੋਂ ਬਾਅਦ ਉਹ ਆਪਣੇ ਪਹਿਲੇ ਸ਼ਿਕਾਰ ਕਰਨ ਵਿੱਚ ਕਾਮਯਾਬ ਹੋ ਗਿਆ। ਸ਼ੇਰਾ ਹੁਣ ਜੰਗਲ ਵਿੱਚ ਮਸ਼ਹੂਰ ਹੋ ਗਿਆ ਸੀ। ਉਸ ਦੀ ਦੌੜ ਦੀ ਰਫ਼ਤਾਰ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਹੋ ਗਈ ਸੀ। ਉਹ ਜੰਗਲ ਵਿੱਚ ਰਾਤ ਦੇ ਸਮੇਂ ਸ਼ਿਕਾਰ ਕਰਦਾ। ਜਦ ਉਸ ਦੀ ਗੂੰਜਦੀ ਹੋਈ ਗਰਜ ਸੁਣਾਈ ਦਿੰਦੀ ਤਾਂ ਸਾਰੇ ਜਾਨਵਰ ਆਪਣੀਆਂ ਗੁਫਾਵਾਂ ਵਿੱਚ ਛੁਪ ਜਾਂਦੇ ਤੇ ਸਾਰੇ ਜਾਨਵਰ ਉਸ ਤੋਂ ਬਹੁਤ ਡਰਦੇ। ਇੱਕ ਦਿਨ ਜੰਗਲ ਵਿੱਚ ਇੱਕ ਹੋਰ ਚੀਤਾ ਆ ਗਿਆ। ਉਹ ਚੀਤਾ ਕਾਲਾ ਸੀ, ਜੋ ਪਿਛਲੇ ਜੰਗਲ ਤੋਂ ਆਇਆ ਸੀ। ਕਾਲੇ ਨੇ ਜੰਗਲ ਵਿੱਚ ਦਹਿਸ਼ਤ ਫੈਲਾਉਣੀ ਸ਼ੁਰੂ ਕਰ ਦਿੱਤੀ। ਜੰਗਲ ਦੇ ਸਾਰੇ ਜਾਨਵਰ ਡਰ ਗਏ ਸਨ। ਸ਼ੇਰਾ ਨੂੰ ਇਹ ਗਲਤ ਲੱਗਿਆ। ਉਹ ਜਾਣਦਾ ਸੀ ਕਿ ਜੰਗਲ ਵਿੱਚ ਦੋ ਰਾਜੇ ਨਹੀਂ ਹੋ ਸਕਦੇ। ਦੋਨੋਂ ਚੀਤਿਆਂ ਨੇ ਆਪਸ ਵਿੱਚ ਟਕਰਾਉਣਾ ਸ਼ੁਰੂ ਕਰ ਦਿੱਤਾ। ਸ਼ੇਰਾ ਚਾਹੁੰਦਾ ਸੀ ਕਿ ਉਹ ਉਸ ਦਾ ਜੰਗਲ ਹੈ ਤੇ ਉਹ ਦੂਜਾ ਚੀਤਾ ਉੱਥੋਂ ਚਲਿਆ ਜਾਵੇ। ਇੱਕ ਰਾਤ ਦੋਨੋਂ ਚੀਤੇ ਆਪਸ ਵਿੱਚ ਭਿੜ ਗਏ ਤੇ ਦੋਨਾਂ ਵਿੱਚ ਬਹੁਤ ਲੜਾਈ ਹੋਣ ਲੱਗੀ। ਚਾਨਣੀ ਰਾਤ ਉੱਤੋਂ ਦੋਨੋਂ ਗਰਜ ਰਹੇ ਸਨ। ਕਈ ਘੰਟਿਆਂ ਦੀ ਜੰਗ ਚੱਲੀ। ਅਖੀਰਕਾਰ ਸ਼ੇਰਾ ਨੇ ਕਾਲੇ ਨੂੰ ਹਰਾ ਕੇ ਜੰਗਲ ਵਿੱਚੋਂ ਵਾਪਸ ਕੱਢ ਦਿੱਤਾ ਅਤੇ ਉਹ ਆਪਣੇ ਜੰਗਲ ਵੱਲ ਵਾਪਸ ਭੱਜ ਗਿਆ। ਸ਼ੇਰਾ ਹੁਣ ਸਾਰੇ ਜੰਗਲ ਦਾ ਰਾਜਾ ਬਣ ਗਿਆ ਸੀ। ਸਾਰੇ ਜਾਨਵਰ ਉਸ ਦੀ ਇੱਜ਼ਤ ਕਰਦੇ ਸਨ। ਉਹ ਹੁਣ ਇੱਕ ਨਿਆਇਕ ਰਾਜਾ ਬਣ ਗਿਆ ਸੀ। ਉਹ ਕਿਸੇ ਵੀ ਨਿਮਾਣੇ ਅਤੇ ਛੋਟੇ ਜਾਨਵਰ ਉੱਤੇ ਅੱਤਿਆਚਾਰ ਨਹੀਂ ਸੀ ਕਰਦਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਹਿੰਮਤ ਰੱਖਦੇ ਹਾਂ, ਆਪਣੇ ਵੱਡਿਆਂ ਦਾ ਕਹਿਣਾ ਮੰਨਦੇ ਹਾਂ, ਅਕਲ ਅਤੇ ਸੱਚਾਈ ਨਾਲ ਸਾਡੀ ਫਿਰ ਹਮੇਸ਼ਾ ਜਿੱਤ ਹੁੰਦੀ ਹੈ। ਰਾਜਾ ਬਣਨ ਲਈ ਸ਼ਕਤੀ ਨਹੀਂ, ਪਰ ਨਿਆਂ ਦੀ ਲੋੜ ਹੁੰਦੀ ਹੈ। ਸ਼ੇਰਾ ਇੱਕ ਦਲੇਰੀ ਵਾਲਾ, ਸਿਆਣਾ ਅਤੇ ਬਹੁਤ ਹੀ ਨਿਆਇਕ ਰਾਜਾ ਬਣਿਆ। ਉਹ ਸਾਰਾ ਜੰਗਲ ਉਸਦੇ ਹੁਨਰ ਅਤੇ ਅਕਲ ਨਾਲ ਹੀ ਚੱਲਦਾ ਸੀ। ਇਸ ਲਈ ਸ਼ੇਰੇ ਨੂੰ ਸਾਰੇ ਜੰਗਲ ਦੇ ਜਾਨਵਰ ਪਿਆਰ ਕਰਦੇ ਸਨ। ਸ਼ੇਰਾ ਵੀ ਉਹਨਾਂ ਸਭ ਦਾ ਖਿਆਲ ਰੱਖਦਾ ਸੀ, ਬਾਹਰਲੇ ਜੀਵ ਜਾਨਵਰਾਂ ਤੋਂ ਉਹਨਾਂ ਦੀ ਰੱਖਿਆ ਕਰਦਾ ਸੀ। ਇਸ ਤਰ੍ਹਾਂ ਸ਼ੇਰਾ ਆਪਣੇ ਜੰਗਲ ਵਿੱਚ ਆਪਣੀ ਮਾਂ ਤੇ ਬਾਕੀ ਦੇ ਜਾਨਵਰਾਂ ਨਾਲ ਬਹੁਤ ਖੁਸ਼ੀ-ਖੁਸ਼ੀ ਰਹਿਣ ਲੱਗਾ। ਹੁਣ ਸ਼ੇਰਾ ਆਸਾਨੀ ਨਾਲ ਸ਼ਿਕਾਰ ਕਰਕੇ ਆਪਣਾ ਤੇ ਆਪਣੀ ਮਾਂ ਦਾ ਪੇਟ ਭਰ ਸਕਦਾ ਸੀ।
ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਿੰਮਤ ਰੱਖਣੀ ਚਾਹੀਦੀ ਹੈ। ਜਦੋਂ ਅਸੀਂ ਹਿੰਮਤ ਅਤੇ ਮਿਹਨਤ ਅਤੇ ਨਿਆਂ ਨਾਲ ਚੱਲਦੇ ਹਾਂ, ਤਾਂ ਅਸੀਂ ਜੋ ਹਾਸਿਲ ਕਰਨਾ ਚਾਹੁੰਦੇ ਹਾਂ, ਉਹ ਸਾਨੂੰ ਜ਼ਰੂਰ ਮਿਲਦਾ ਹੈ। ਜੇਕਰ ਤੁਹਾਡੀ ਜੇਕਰ ਸਾਨੂੰ ਕਦੇ ਵੀ ਇਹ ਲੱਗੇ ਕਿ ਕੋਈ ਸਾਡੇ ਤੇ ਗਲਤ ਇਸਤੇਮਾਲ ਕਰ ਰਿਹਾ ਹੈ ਸਾਡਾ, ਤਾਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਸਗੋਂ ਦੀ ਹਿੰਮਤ ਨਾਲ ਉਸ ਦਾ ਸਾਹਮਣਾ ਕਰਨਾ ਚਾਹੀਦਾ ਹੈ, ਜਿਵੇਂ ਕਿ ਸ਼ੇਰਾ ਨੇ ਕੀਤਾ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।